ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖੇ ਗਏ ਨਾਵਲ ਗੱਲ ਸੰਜੋਗਾਂ ਦੀ ਦਾ ਭਾਗ 19ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਕਰਮਾ, ਰੇਸ਼ਮ, ਵੈਸੇ ਤੂੰ ਨਾ ਹੁਣ ਪਹਿਲਾਂ ਨਾਲੋਂ ਕਾਫੀ ਸਿਆਣੀ ਹੋ ਗਈ ਹੈ। ਰੇਸ਼ਮ, ਅੱਛਾ ਜੀ, ਤੁਹਾਡਾ ਮਤਲਬ ਇਹ ਪਹਿਲਾਂ ਮੈਂ ਕਮਲੀ ਸੀ? ਫਿਰ ਕਰਮੇ ਨੂੰ ਹੱਸਦੇ ਹੋਏ ਦੇਖ ਕੇ ਰੇਸ਼ਮ ਉਸੇ ਮਾਰਦੇ ਹੋਏ ਕਹਿਣ ਲੱਗੀ, ਹੁਣ ਬੋਲੋ ਵੀ ਕੁਝ, ਦੰਦ ਕੱਢਦੇ ਆ? ਮੈਂ ਸਭ ਸਮਝਦੀ ਹਾਂ ਤੁਹਾਡੇ ਦੰਦ ਕਿਉਂ ਨਿਕਲ ਰਹੇ ਨੇ। ਇਹ ਤਾਂ ਰੇਸ਼ਮ ਹੀ ਸੀ ਜੋ ਤੁਹਾਡੇ ਤੇ ਡੁੱਲ ਗਈ। ਤੁਹਾਨੂੰ ਤਾਂ ਆਪਣੀ ਕਿਸਮਤ ਦਾ ਸ਼ੁਕਰੀਆ ਅਦਾ ਕਰਨਾ ਚਾਹੀਦਾ ਏ। ਨਹੀਂ ਸਾਡੇ ਸੰਜੋਗ ਜੁੜਨੇ ਤਾਂ ਬਹੁਤ ਦੂਰ ਦੀ ਗੱਲ ਸੀ। ਕਰਮਾ, ਅੱਛਾ ਜੀ, ਕਿੱਥੇ ਆ ਫਿਰ ਮੇਰੀ ਕਿਸਮਤ? ਲਿਆਓ ਆਪਾਂ ਹੁਣੇ ਉਸ ਦਾ ਧੰਨਵਾਦ ਕਰ ਦਿੰਦੇ ਹਾਂ। ਰੇਸ਼ਮ, ਆ ਬੈਠੀ ਤਾਂ ਹੈ ਤੁਹਾਡੇ ਸਾਹਮਣੇ, ਕਰੋ ਧੰਨਵਾਦ। ਕਰਮਾ ਫਿਰ ਜੀਪ ਸੜਕ ਦੀ ਇੱਕ ਸਾਈਡ ਤੇ ਰੋਕ ਕੇ ਰੇਸ਼ਮ ਦਾ ਹੱਥ ਫੜਦੇ ਹੋਏ ਕਹਿਣ ਲੱਗਾ, ਰੇਸ਼ਮ ਜੀ, ਮੈਂ ਕਦੇ ਸੋਚਿਆ ਵੀ ਨਹੀਂ ਸੀ ਰੱਬ ਨੇ ਇੰਨੀ ਸੋਹਣੀ ਕੁੜੀ ਨਾਲ ਮੇਰੇ ਲੇਖ ਲਿਖੇ ਨੇ। ਤੂੰ ਜਦੋਂ ਦੀ ਮੇਰੀ ਜ਼ਿੰਦਗੀ 'ਚ ਆਈ ਹੈ, ਮੇਰੀ ਜ਼ਿੰਦਗੀ ਖੁਸ਼ੀਆਂ ਹੀ ਖੁਸ਼ੀਆਂ ਭਰ ਗਈਆਂ ਨੇ। ਪਹਿਲਾਂ ਤੂੰ ਖੁਸ਼ੀਆਂ ਖੇੜੇ ਲੈ ਕੇ ਮੇਰੀ ਜ਼ਿੰਦਗੀ ਦੇ ਵਿਹੜੇ 'ਚ ਆਈ, ਫਿਰ ਉਸ ਤੋਂ ਬਾਅਦ ਆਪਣੀ ਪਿਆਰੀ ਜਿਹੀ ਧੀ ਗੁਰਬਾਣੀ ਆਈ। ਹੁਣ ਸਾਡਾ ਇੱਕ ਪੁੱਤ ਵੀ ਆਏਗਾ, ਫਿਰ ਸਾਡਾ ਪਰਿਵਾਰ ਪੂਰਾ ਹੋ ਜਾਏਗਾ। ਬਹੁਤ ਬਹੁਤ ਧੰਨਵਾਦ ਤੇਰਾ ਮੇਰੀ ਜ਼ਿੰਦਗੀ 'ਚ ਆਉਣ ਦਾ। ਰੇਸ਼ਮ, ਬਸ ਕਰੋ ਜੀ, ਮੈਂ ਤਾਂ ਐਵੇਂ ਹੀ ਕਹਿ ਰਹੀ ਸੀ, ਤੁਸੀਂ ਤਾਂ ਸੱਚੀ ਧੰਨਵਾਦ ਕਰਨ ਬੈਠ ਗਏ। ਪਰ ਕੀ ਸੱਚੀ ਤੁਹਾਨੂੰ ਵੀ ਬਾਣੀ ਲਈ ਇੱਕ ਭਰਾ ਚਾਹੀਦਾ ਏ? ਕਰਮਾ, ਕਿਉਂ ਤੁਹਾਨੂੰ ਨਹੀਂ ਚਾਹੀਦਾ? ਰੇਸ਼ਮ ਫਿਰ ਸੰਗਦੇ ਹੋਏ ਚੁੰਨੀ 'ਚ ਆਪਣਾ ਮੂੰਹ ਲੁਕੋ ਕੇ ਕਹਿਣ ਲੱਗੀ, ਹਾਏ ਮੈਨੂੰ ਨਹੀਂ ਪਤਾ ਜੀ, ਤੁਸੀਂ ਹੁਣ ਗੱਡੀ ਚਲਾਓ, ਆਪਾਂ ਪਹਿਲਾਂ ਘਰ ਪਹੁੰਚੀਏ। ਫਿਰ ਕਰਮੇ ਨੇ ਜੀਪ ਸਟਾਰਟ ਕੀਤੀ ਤੇ ਉਹ ਦੋਵੇਂ ਐਵੇਂ ਹੀ ਗੱਲਾਂ ਬਾਤਾਂ ਕਰਦੇ ਹੋਏ ਆਪਣੇ ਘਰ ਪਹੁੰਚ ਗਏ। ਫਿਰ ਐਵੇਂ ਹੀ ਕਰਦੇ ਹੋਏ ਹੌਲੀ-ਹੌਲੀ ਦਿਨ ਵੀ ਬੀਤਣ ਲੱਗੇ। ਪਹਿਲਾਂ ਤਾਂ ਬਾਣੀ ਥੋੜ੍ਹੀ ਝੱਕਦੀ ਰਹੀ, ਪਰ ਹੁਣ ਉਹ ਵੀ ਆਪਣੇ ਬਾਪੂ ਕਰਮੇ ਨਾਲ ਘੁਲ ਮਿਲ ਗਈ ਸੀ। ਕਰਮੇ ਨੇ ਜਿੱਥੇ ਵੀ ਆਉਣਾ ਜਾਣਾ, ਉਹ ਵੀ ਉਸਦੇ ਮਗਰ ਮਗਰ ਹੀ ਤੁਰੀ ਰਹਿੰਦੀ ਸੀ। ਸਾਰੇ ਪਾਸੇ ਦੀਆਂ ਰਿਸ਼ਤੇਦਾਰੀਆਂ 'ਚ ਆਉਣ ਜਾਣ ਤੋਂ ਵਿਹਲਾ ਮਗਰੋਂ ਇੱਕ ਦਿਨ ਕਰਮਾ ਰੇਸ਼ਮ ਤੇ ਬਾਣੀ ਨੂੰ ਆਪਣੇ ਨਾਲ ਲੈ ਕੇ ਆਪਣੇ ਪਿੰਡ ਗਿਆ। ਦੁਪਹਿਰੋਂ ਬਾਅਦ ਉਹ ਕਰਮੇ ਦੇ ਪਿੰਡ ਪਹੁੰਚੇ ਤਾਂ ਜਦ ਦਰਵਾਜ਼ਾ ਖੋਲ੍ਹ ਕੇ ਉਹ ਦੋਵੇਂ ਅੰਦਰ ਆਏ ਤਾਂ ਜਗਤਾਰ ਸਾਈਕਲ ਤੇ ਝੋਲਾ ਟੰਗ ਰਿਹਾ ਸੀ। ਕਰਮੇ ਹੋਣਾਂ ਨੂੰ ਇੰਜ ਅਚਾਨਕ ਦਾ ਆਇਆ ਦੇਖ ਕੇ ਉਹ ਤਾਂ ਬਹੁਤ ਖੁਸ਼ ਹੋ ਗਿਆ। ਕਰਮੇ ਨੇ ਆ ਕੇ ਜਗਤਾਰ ਦੇ ਪੈਰੀਂ ਹੱਥ ਲਗਾਇਆ। ਉਸਨੇ ਕਰਮੇ ਨੂੰ ਆਪਣੇ ਗਲ ਨਾਲ ਲਗਾਇਆ ਤੇ ਕਿਹਾ, ਆਖਿਰ ਮੇਰਾ ਵੀਰ ਆਪਣੇ ਵਤਨ ਮੁੜ ਹੀ ਆਇਆ ਹੈ। ਕਰਮਾ, ਉਹ ਤਾਂ ਵੀਰੇ ਆਉਣਾ ਹੀ ਸੀ, ਹੋਰ ਤੁਸੀਂ ਸੁਣਾਓ ਕਿਵੇਂ ਹੋ, ਭਾਬੀ ਕਿਵੇਂ ਨੇ? ਜਗਤਾਰ, ਤੁਹਾਨੂੰ ਦੋਵਾਂ ਨੂੰ ਦੇਖ ਲਿਆ ਨਾ ਪੁੱਤਰਾ, ਬਸ ਸਭ ਵਧੀਆ ਹੋ ਗਿਆ ਏ। ਰੇਸ਼ਮ, ਸਤਿ ਸ਼੍ਰੀ ਅਕਾਲ ਵੀਰ ਜੀ। ਫਿਰ ਜਗਤਾਰ ਉਸਦੇ ਸਿਰ ਤੇ ਹੱਥ ਧਰਦੇ ਹੋਏ ਕਹਿਣ ਲੱਗਾ, ਸਤਿ ਸ਼੍ਰੀ ਅਕਾਲ ਭਾਈ, ਹੋਰ ਤਕੜੀ ਆਂ ਕੁੜੇ? ਰੇਸ਼ਮ, ਹਾਂਜੀ ਵੀਰ ਜੀ। ਜਗਤਾਰ, ਉਹ ਇਹ ਛੋਟਾ ਜਿਹਾ ਪ੍ਰਾਹੁਣਾ ਤਾਂ ਤੁਹਾਡੇ ਪਿੱਛੇ ਹੀ ਲੁਕਿਆ ਖੜ੍ਹਾ ਆ, ਇਸ ਨਾਲ ਵੀ ਤਾਂ ਮੈਨੂੰ ਮਿਲਾਓ। ਰੇਸ਼ਮ, ਬਾਣੀ ਪੁੱਤ, ਚੱਲ ਆਪਣੇ ਤਾਇਆ ਜੀ ਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਦਿਖਾਓ, ਜਿਵੇਂ ਘਰੇ ਸਭ ਨੂੰ ਬੁਲਾਉਂਦੇ ਹੁੰਨੇ ਆ। ਬਾਣੀ ਫੇਰ ਦੋਵੇਂ ਹੱਥ ਜੋੜ ਕੇ ਤੋਤਲੀ ਜਿਹੀ ਜ਼ੁਬਾਨ ਨਾਲ ਹੌਲੀ ਜਿਹੀ ਕਹਿਣ ਲੱਗੀ, ਸਤਿ ਸ੍ਰੀ ਅਕਾਲ। ਉਸਦੀ ਸਤਿ ਸ਼੍ਰੀ ਅਕਾਲ ਸੁਣ ਕੇ ਜਗਤਾਰ ਖੁਸ਼ ਹੋ ਕੇ ਉਸ ਨੂੰ ਆਪਣੀ ਗੋਦੀ 'ਚ ਚੱਕ ਕੇ ਪਿਆਰ ਕਰਦੇ ਹੋਏ ਕਹਿਣ ਲੱਗਾ, ਬੱਲੇ ਬਈ, ਸਾਡੀ ਧੀ ਤਾਂ ਬੋਲਣਾ ਵੀ ਸਿੱਖ ਗਈ ਆ। ਇੰਨੇ ਨੂੰ ਨਸੀਬੋ ਜਲਦੀ ਨਾਲ ਬਾਹਰ ਨੂੰ ਆਉਂਦੇ ਹੋਏ ਕਹਿਣ ਲੱਗੀ, ਆ ਤੁਸੀਂ ਆਪਣਾ ਸੌਦਿਆਂ ਵਾਲੀ ਪਰਚੀ ਤਾਂ ਜੀ ਅੰਦਰ ਹੀ ਭੁੱਲ ਗਏ। ਫਿਰ ਉਹ ਕਰਮੇ ਉਹਨਾਂ ਨੂੰ ਦੇਖ ਕੇ ਉਹਨਾਂ ਦੇ ਕੋਲ ਆ ਕੇ ਕਹਿਣ ਲੱਗੀ, ਨੀ ਲੈ ਤਾਂ ਸਾਡੇ ਘਰ ਤਾਂ ਅੱਜ ਵਲੈਤੀ ਪ੍ਰਾਹੁਣੇ ਆਏ ਨੇ। ਪਹਿਲਾਂ ਉਹ ਆ ਕੇ ਰੇਸ਼ਮ ਨੂੰ ਗਲ ਨਾਲ ਲਾ ਕੇ ਮਿਲੇ ਤੇ ਫਿਰ ਕਰਮੇ ਨੂੰ ਵੀ ਮਿਲੇ। ਫਿਰ ਬਾਣੀ ਨੂੰ ਲਾਡ ਕਰਦੇ ਹੋਏ ਕਹਿਣ ਲੱਗੀ, ਮੈਂ ਕਿਹਾ ਜੀ ਤੁਸੀਂ ਕੀ ਮੰਜਾ ਮੁੰਜਾ ਤਾਂ ਡਾਹ ਦਿੰਦੇ, ਐਵੇਂ ਪ੍ਰਾਹੁਣਿਆਂ ਨੂੰ ਖੜਾਇਆ ਹੋਇਆ ਆ, ਸੁੱਖ ਨਾਲ ਇੰਨੇ ਸਾਲਾਂ ਬਾਅਦ ਕਰਮਾ ਤੇ ਰੇਸ਼ਮ ਆਏ ਆ। ਫਿਰ ਜਗਤਾਰ ਨੇ ਫਟਾਫਟ ਮੰਜਾ ਡਾਹਿਆ ਤੇ ਅੰਦਰੋਂ ਲਿਆ ਕੇ ਉਸ ਦੇ ਉੱਤੇ ਦਰੀ ਵਿਛਾਉਂਦੇ ਹੋਏ ਕਹਿਣ ਲੱਗਾ, ਆਜੋ ਵੀ ਬੈਠੋ ਆਰਾਮ ਨਾਲ। ਫਿਰ ਕਰਮੇ ਉਹਨਾਂ ਦੇ ਬੈਠਣ ਤੋਂ ਜਗਤਾਰ ਨਸੀਬੋ ਨੂੰ ਕਹਿਣ ਲੱਗਾ, ਨਸੀਬੋ ਤੂੰ ਪਹਿਲਾਂ ਉੱਠ ਕੇ ਚਾਹ ਧਰ ਲੈ, ਬਾਕੀ ਦੀਆਂ ਗੱਲਾਂ ਤਾਂ ਹੁੰਦੀਆਂ ਰਹਿਣਗੀਆਂ। ਨਸੀਬੋ ਤਾਂ ਫਿਰ ਚਾਹ ਬਣਾਉਣ ਚਲੀ ਗਈ। ਜਗਤਾਰ ਕਰਮੇ ਹੁਣਾਂ ਨਾਲ ਬੈਠ ਕੇ ਘਰ ਪਰਿਵਾਰ ਦੀ ਸੁੱਖ ਸਾਂਦ ਦੀ ਖਬਰਸਾਰ ਲੈਣ ਲੱਗਾ। ਕੁਝ ਦੇਰ ਬਾਅਦ ਨਸੀਬੋ ਨੇ ਜਗਤਾਰ ਨੂੰ ਆਵਾਜ਼ ਮਾਰੀ ਤਾਂ ਉਹ ਕਰਮੇ ਹੁਣਾਂ ਕੋਲੋਂ ਉੱਠ ਕੇ ਅੰਦਰ ਰਸੋਈ 'ਚ ਚਲੇ ਗਏ। ਜਦੋਂ ਉਹ ਰਸੋਈ 'ਚ ਆਇਆ ਤਾਂ ਨਸੀਬੋ ਨੂੰ ਪੁੱਛਣ ਲੱਗਾ, ਕੀ ਹੋਇਆ ਨਸੀਬ ਕੁਰੇ? ਨਸੀਬੋ, ਚਾਹ ਕਾਹਦੀ ਬਣਾਵਾਂ ਜੀ, ਨਾ ਤਾਂ ਘਰ ਖੰਡ ਆ ਨਾ ਹੀ ਗੁੜ ਆ। ਜਗਤਾਰ, ਹੁਣ ਜੋਗੀ ਥੋੜ੍ਹੀ ਜਿਹੀ ਵੀ ਨਹੀਂ ਹੈ ਨੀ? ਨਸੀਬੋ, ਥੋੜ੍ਹੀ ਜਿਹੀ ਆ, ਇਸ ਦੇ ਨਾਲ ਤਾਂ ਚਾਹ 'ਚ ਮਿਠਾਸ ਵੀ ਨਹੀਂ ਆਉਣੀ। ਜਗਤਾਰ, ਚਲ ਕੋਈ ਨਾ ਤੂੰ ਬਣਾ, ਮੈਂ ਕਰਦਾ ਹਾਂ। ਇਉਂ ਕਰਦਾ ਹਾਂ, ਲਾਲੇ ਦੀ ਹੱਟੀ ਤੋਂ ਥੋੜ੍ਹਾ ਵੇਸਣ ਫੜ ਲਿਆਉਣਾ ਆ, ਇਸੇ ਨਾਲ ਚਾਹ ਦੀ ਮਿਠਾਸ ਵਧ ਜਾਊ। ਨਸੀਬੋ, ਪਰ ਲਾਲੇ ਵਾਲੇ ਤਾਂ ਸਾਡਾ ਪਹਿਲਾਂ ਦਾ ਹੀ ਕਿੰਨਾ ਬਕਾਇਆ ਖੜ੍ਹਾ ਆ, ਉਸਨੇ ਫੇਰ ਇਹੀ ਕਹਿਣਾ ਆ, ਪਹਿਲਾਂ ਪਿਛਲਾ ਹਿਸਾਬ ਕਰੋ ਫੇਰ ਹੋਰ ਕੋਈ ਸਮਾਨ ਮਿਲੂ। ਜਗਤਾਰ, ਚਲ ਕੋਈ ਨਾ ਦੇਖਦੇ ਹਾਂ, ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ ਆ। ਇੰਨੀ ਗੱਲ ਜਦ ਰਸੋਈ ਦੇ ਬਾਹਰ ਖੜ੍ਹੀ ਰੇਸ਼ਮ ਨੇ ਸੁਣੀ ਤਾਂ ਉਹ ਚੁੱਪ ਕਰਕੇ ਕਰਮੇ ਕੋਲ ਆ ਗਈ। ਫਿਰ ਉਸ ਨੂੰ ਦੇਖ ਕੇ ਕਰਮਾ ਕਹਿਣ ਲੱਗਾ, ਕੀ ਹੋਇਆ ਰੇਸ਼ਮ, ਤੂੰ ਖਾਲੀ ਹੱਥ ਵਾਪਸ ਆ ਗਈ? ਕੋਈ ਕੱਪੜਾ ਲੈ ਕੇ ਆਉਣਾ ਸੀ ਬਾਣੀ ਦੇ ਹੱਥ ਸਾਫ਼ ਕਰਨ ਨੂੰ। ਦਰਅਸਲ ਬਾਣੀ ਨੇ ਖੇਡਦੀ ਹੋਈ ਨੇ ਵਿਹੜੇ 'ਚ ਇੱਕ ਸਾਈਡ ਤੇ ਮਿੱਟੀ ਦੇ ਚਿੱਕੜ 'ਚ ਆਪਣੇ ਹੱਥ ਪੈਰ ਲਬੇੜ ਲਏ ਸੀ, ਜਿਸ ਕਰਕੇ ਉਸਦੇ ਹੱਥ ਪੈਰ ਧੋਣ ਮਗਰੋਂ ਹੁਣ ਸਾਫ਼ ਕਰਨ ਨੂੰ ਕੋਈ ਕੱਪੜਾ ਚਾਹੀਦਾ ਸੀ। ਰੇਸ਼ਮ ਨੇ ਸਾਰੀ ਗੱਲ ਹੌਲੀ ਜਿਹੇ ਕਰਮੇ ਨੂੰ ਦੱਸੀ ਤਾਂ ਕੁਝ ਦੇਰ ਬਾਅਦ ਜਗਤਾਰ ਵੀ ਅੰਦਰੋਂ ਬਾਹਰ ਆਇਆ ਤੇ ਕਹਿਣ ਲੱਗਾ, ਤੁਸੀਂ ਦੋਵੇਂ ਬੈਠੋ ਕਰਮੇ, ਮੈਂ ਹੁਣੇ ਆਇਆ ਹਾਂ, ਮਾੜਾ ਜਿਹਾ ਹੱਟੀ ਤੱਕ ਜਾ ਕੇ ਆਉਣਾ। ਉਹਨਾਂ ਦੀ ਗੱਲ ਸੁਣ ਕੇ ਕਰਮਾ ਖੜ੍ਹਾ ਹੋ ਕੇ ਕਹਿਣ ਲੱਗਾ, ਚਲੋ ਵੀਰੇ ਮੈਂ ਵੀ ਨਾਲ ਚੱਲਦਾ ਹਾਂ, ਨਾਲੇ ਇਸੇ ਬਹਾਨੇ ਆਪਣਾ ਪਿੰਡ ਦੇਖ ਲਵਾਂਗਾ। ਫਿਰ ਜਗਤਾਰ ਨੇ ਸਾਈਕਲ ਤੋਂ ਝੋਲਾ ਲਾਹਿਆ ਤੇ ਉਹ ਦੋਵੇਂ ਬਾਹਰ ਨੂੰ ਚੱਲ ਪਏ।
ਉਹ ਦੋਵੇਂ ਗੱਲਾਂ ਕਰਦੇ ਹੋਏ ਜਦ ਲਾਲੇ ਦੀ ਹੱਟੀ ਤੇ ਪਹੁੰਚੇ ਤਾਂ ਕਰਮਾ ਕਹਿਣ ਲੱਗਾ, ਲਾਲਾ ਜੀ, ਉਹ ਵਾਲੇ 2 ਪੈਕਟ ਬਿਸਕਟ ਦਿਓ ਤੇ ਨਾਲ ਆਹ ਕਿਲੋ ਕੁ ਵੇਸਣ ਵੀ ਤੋਲ ਦਿਓ। ਫਿਰ ਲਾਲੇ ਨੇ ਜਦ ਬਿਸਕਟ ਤੇ ਵੇਸਣ ਤੋਲ ਕੇ ਫੜਾਇਆ ਤਾਂ ਕਰਮਾ ਕਹਿਣ ਲੱਗਾ, ਕਿੰਨੇ ਪੈਸੇ ਹੋ ਗਏ? ਲਾਲਾ, 5 ਰੁਪਏ ਹੋ ਪੁੱਤਰਾ। ਕਰਮਾ, ਲਾਲਾ ਜੀ, ਮੈਂ ਜਗਤਾਰ ਵੀਰੇ ਦੀ ਵਕਾਈ ਦੀ ਗੱਲ ਕਰ ਰਿਹਾ ਹਾਂ, ਕਿੰਨੇ ਪੈਸੇ ਰਹਿੰਦੇ ਆ ਇਹਨਾਂ ਦੇ ਦੇਣ ਵਾਲੇ? ਕਰਮੇ ਦੀ ਗੱਲ ਸੁਣ ਕੇ ਜਗਤਾਰ ਉਸ ਨੂੰ ਕਹਿਣ ਲੱਗਾ, ਨਹੀਂ ਕਰਮੇ, ਤੂੰ ਕੀ ਕਹਿ ਰਿਹਾ ਏ? ਸੌਦਾ ਪੱਤਾ ਅਸੀਂ ਲੈ ਕੇ ਜਾਂਦੇ ਹਾਂ ਤੇ ਫਿਰ ਪੈਸੇ ਤੂੰ ਕਿਉਂ ਦੇਵੇਂਗਾ? ਕਰਮਾ, ਕਿਉਂ ਵੀਰੇ, ਕੀ ਉਹ ਘਰ ਮੇਰਾ ਨਹੀਂ ਆ? ਜਾਂ ਤੁਸੀਂ ਮੇਰੇ ਆਪਣੇ ਨਹੀਂ ਹੋ? ਤਾਂ ਫਿਰ ਇਹ ਤੇਰੇ ਮੇਰੇ ਵਾਲੀ ਗੱਲ ਕਿੱਥੋਂ ਆ ਗਈ? ਹੁਣ ਤੁਸੀਂ ਮੈਨੂੰ ਆਪਣੀ ਜੇਬ ਵਿਚਲੀ ਸੌਦਿਆਂ ਵਾਲੀ ਪਰਚੀ ਦਿਓ। ਜਗਤਾਰ ਪਹਿਲਾਂ ਤਾਂ ਕਰਮੇ ਦੀ ਗੱਲ ਮੰਨਿਆ ਨਾ, ਪਰ ਕਰਮੇ ਜਾਂ ਜਿੱਦ ਕਰਨ ਤੇ ਉਸ ਨੂੰ ਸੌਦਿਆਂ ਵਾਲੀ ਪਰਚੀ ਕੱਢ ਕੇ ਕਰਮੇ ਨੂੰ ਫੜਾਉਣੀ ਹੀ ਪਈ। ਫਿਰ ਲਾਲਾ ਸਾਰਾ ਹਿਸਾਬ ਕਿਤਾਬ ਜੋੜਦੇ ਹੋਏ ਕਹਿਣ ਲੱਗਾ, ਕਾਕਾ ਜੀ, ਅਗਲਾ ਪਿਛਲਾ ਹਿਸਾਬ ਮਿਲਾ ਕੇ 200 ਰੁਪਈਆ ਹੋ ਗਿਆ ਆ। ਕਰਮਾ ਆਪਣੀ ਜੇਬ ਚੋਂ ਪੈਸੇ ਕੱਢ ਕੇ ਨਾਲ ਸੌਦਿਆਂ ਵਾਲੀ ਪਰਚੀ ਲਾਲੇ ਨੂੰ ਫੜਾਉਂਦੇ ਹੋਏ ਕਹਿਣ ਲੱਗਾ, ਆਹ ਫੜੋ ਲਾਲਾ ਜੀ 1000 ਰੁਪਈਆ ਤੇ ਬਾਕੀ ਦਾ ਕਾਪੀ ਤੇ ਲਿਖ ਲੈਣਾ। ਅੱਗੇ ਪਿੱਛੇ ਜਦ ਵੀ ਕਦੇ ਵੀਰੇ ਹੁਣਾਂ ਨੂੰ ਸੌਦੇ ਪੱਤੇ ਦੀ ਲੋੜ ਹੋਵੇ ਨਾ ਤਾਂ ਦੇ ਦਿਆ ਕਰੀਂ। ਪੈਸੇ ਵਾਲੀ ਦੁਬਾਰਾ ਕਦੇ ਇਹਨਾਂ ਨਾਲ ਗੱਲ ਨਹੀਂ ਕਰਨੀ। ਬਾਕੀ ਆਹ ਸਾਰੇ ਸੌਦੇ ਘਰ ਪਹੁੰਚਾ ਦੇਣਾ। ਲਾਲਾ, ਪਰ ਕਾਕਾ ਜੀ, ਤੁਸੀਂ ਹੋ ਕੌਣ ਜੋ ਇੰਨੇ ਪੈਸੇ ਦੇ ਕੇ ਜਾ ਰਹੇ ਹੋ? ਆਖਿਰ ਕੀ ਲੱਗਦਾ ਆ ਤੂੰ ਜਗਤਾਰ ਸਿਉਂ ਦਾ? ਕਰਮਾ, ਛੋਟਾ ਭਰਾ ਲੱਗਦਾ ਮੈਂ ਇਹਨਾਂ ਦਾ। ਫਿਰ ਕਰਮੇ ਨੇ ਸਮਾਨ ਵਾਲਾ ਲਿਫਾਫਾ ਚੱਕਿਆ ਤੇ ਉਹ ਦੋਵੇਂ ਘਰ ਵੱਲ ਨੂੰ ਤੁਰ ਪਏ। ਰਸਤੇ 'ਚ ਜਗਤਾਰ ਨੂੰ ਚੁੱਪਚਾਪ ਜਿਹਾ ਤੁਰਿਆ ਦੇਖ ਕੇ ਕਰਮਾ ਉਹਨਾਂ ਨੂੰ ਕਹਿਣ ਲੱਗਾ, ਵੀਰੇ ਕੀ ਹੋਇਆ, ਤੁਸੀਂ ਕਿੱਥੇ ਗਵਾਚੇ ਹੋ? ਜਗਤਾਰ, ਨਹੀਂ ਨਹੀਂ, ਕੁਝ ਨਹੀਂ, ਮੈਂ ਤਾਂ ਬਸ ਸੋਚ ਰਿਹਾ ਸੀ ਇਹ ਸਮਾਂ ਵੀ ਕੀ ਕੀ ਰੰਗ ਦਿਖਾਉਂਦਾ ਏ। ਕਦੇ ਮੈਂ ਜਿਨ੍ਹਾਂ ਨੂੰ ਗੋਦੀ ਚੱਕ ਕੇ ਲਾਡ ਲਡਾਉਂਦਾ ਥੱਕਦਾ ਨਹੀਂ ਸੀ ਹੁੰਦਾ, ਜਿਨ੍ਹਾਂ ਤੋਂ ਸਾਨੂੰ ਸੌ ਸੌ ਉਮੀਦਾਂ ਸਨ, ਉਹਨਾਂ ਨੇ ਤਾਂ ਕਦੇ ਸਾਡੀ ਬਾਤ ਵੀ ਨਹੀਂ ਪੁੱਛੀ, ਪਰ ਜਿਸ ਨੂੰ ਬਚਪਨ 'ਚ ਹੀ ਬਿਨਾਂ ਕਿਸੇ ਗਲਤੀ ਤੋਂ ਆਪਣੇ ਤੋਂ ਦੂਰ ਕਰ ਦਿੱਤਾ ਸੀ, ਅੱਜ ਉਹੀ ਸਾਡੇ ਸੁੱਖ ਦੁੱਖ 'ਚ ਸਾਡੇ ਨਾਲ ਆ ਕੇ ਖੜ੍ਹਾ ਏ। ਕਰਮਿਆ, ਮੈਂ ਜ਼ਰੂਰ ਪਿਛਲੇ ਜਨਮ 'ਚ ਕੋਈ ਚੰਗੇ ਕਰਮ ਕੀਤੇ ਹੋਣੇ ਆ ਜੋ ਮੈਨੂੰ ਤੇਰੇ ਵਰਗਾ ਭਰਾ ਮਿਲਿਆ ਏ। ਕਰਮਾ, ਵੀਰੇ ਤੁਸੀਂ ਐਵੇਂ ਨਾ ਸੋਚਿਆ ਕਰੋ, ਜੇ ਵਾਹਿਗੁਰੂ ਜੀ ਨੇ ਚਾਹਿਆ ਨਾ ਤਾਂ ਉਹ ਆਪਣੇ ਦੋਵਾਂ ਇੱਕ ਦਿਨ ਸਹੀ ਰਾਹ ਤੇ ਆ ਜਾਣਗੇ। ਚਲੋ ਹੁਣ ਆਪਾਂ ਪਹਿਲਾਂ ਘਰ ਚੱਲੀਏ, ਭਾਬੀ ਚਾਹ ਬਣਾ ਕੇ ਬੈਠੀ ਸਾਡੀ ਰਾਹ ਦੇਖ ਰਹੀ ਹੋਣੀ ਆ। ਫਿਰ ਜਦੋਂ ਉਹ ਦੋਵੇਂ ਘਰ ਆਏ ਤਾਂ ਨਸੀਬੋ ਚਾਹ ਗਲਾਸਾਂ 'ਚ ਪਾ ਕੇ ਤੇ ਵੇਸਣ ਪਲੇਟ 'ਚ ਪਾ ਕੇ ਰੱਖ ਕੇ ਬਾਹਰ ਵਿਹੜੇ 'ਚ ਉਹਨਾਂ ਦੇ ਕੋਲ ਲੈ ਆਈ। ਫਿਰ ਉਹ ਸਾਰੇ ਬੈਠ ਕੇ ਚਾਹ ਪੀਣ ਲੱਗੇ। ਬਾਨੀ ਤਾਂ ਵਿਹੜੇ 'ਚ ਫਿਰਦੇ ਛੋਟੇ ਜਿਹੇ ਕਬੂਤਰ ਨੂੰ ਹੀ ਆਪਣੇ ਨਾਲ ਚੱਕੀ ਫਿਰਦੀ ਸੀ, ਜੋ ਜਗਤਾਰ ਹੁਣਾਂ ਨੇ ਰੱਖਿਆ ਹੋਇਆ ਸੀ। ਕਦੇ ਉਹ ਉਸਦੀ ਪੂੰਛ ਖਿੱਚ ਦਿੰਦੀ ਸੀ, ਕਦੇ ਖੇਡਦੀ ਹੋਈ ਉਸਦਾ ਕੰਨ ਪੱਟ ਦਿੰਦੀ ਸੀ। ਜਗਤਾਰ ਨੇ ਤਾਂ ਉਸ ਨੂੰ ਕਿੰਨੀ ਵਾਰੀ ਰੋਕਿਆ ਕਿ ਪੁੱਤ ਏਦਾਂ ਨਾ ਕਰ, ਪਰ ਫਿਰ ਜਦ ਬਾਣੀ ਨਾ ਹਟੀ ਤਾਂ ਆਖਰ ਨੂੰ ਕਰਮਾ ਹੀ ਉਸ ਨੂੰ ਚੱਕ ਕੇ ਲੈ ਆਇਆ ਤੇ ਆਪਣੀ ਗੋਦੀ 'ਚ ਲੈ ਕੇ ਬੈਠ ਗਿਆ।
ਜਗਤਾਰ, ਬਾਹਲੀ ਹੀ ਸ਼ਰਾਰਤੀ ਆ ਭਾਈ ਇਹ ਤਾਂ, ਕਿਸੇ ਦੀ ਸੁਣਦੀ ਹੀ ਨਹੀਂ। ਕਰਮਾ, ਹਾਂਜੀ ਇਹ ਤਾਂ ਹੈ, ਬਾਣੀ ਬਹੁਤ ਸ਼ਰਾਰਤਾਂ ਕਰਦੀ ਆ। ਫਿਰ ਜਦ ਕਦੇ ਸੱਟ ਫੇਟ ਲੱਗ ਜਾਂਦੀ ਆ ਤੇ ਰੋਂਦੀ ਹੋਈ ਸਾਹ ਵੀ ਨਹੀਂ ਲੈਂਦੀ। ਜਗਤਾਰ, ਉਹ ਚੱਲ ਕੋਈ ਨਹੀਂ ਯਾਰ, ਬੱਚੇ ਹੀ ਸ਼ਰਾਰਤਾਂ ਕਰਦੇ ਹੁੰਦੇ ਆ, ਹੋਰ ਕਿਹੜਾ ਸਿਆਣੇ ਬਿਆਣੇ ਕਰਦੇ ਹੁੰਦੇ ਆ। ਆਪਣਾ ਭੁੱਲ ਗਿਆ, ਤੂੰ ਵੀ ਕਿਹੜਾ ਘੱਟ ਸ਼ਰਾਰਤਾਂ ਕਰਦਾ ਹੁੰਦਾ ਸੀ। ਆਪ ਚੋਰੀ ਚੋਰੀ ਮੁਫਤ 'ਚ ਚੀਜ਼ਾਂ ਖਾਣ ਲਈ ਫੌਜੀਆਂ ਦੇ ਕੈਂਪ 'ਚ ਵੜ ਜਾਂਦੇ ਹੁੰਦੇ ਸੀ। ਫਿਰ ਕਰਮਾ ਹੱਸਦੇ ਹੋਏ ਕਹਿਣ ਲੱਗਾ, ਹਾਂ ਵੀਰੇ, ਸ਼ਾਇਦ ਬਚਪਨ ਹੁੰਦਾ ਹੀ ਇੱਦਾਂ ਦਾ ਆ, ਬੇਫਿਕਰ ਬੇਪਰਵਾਹ, ਨਾ ਚਿੜੀ ਨਾ ਲੱਤੀ ਦੀ ਫਿਕਰ, ਬਸ ਸਾਰਾ ਦਿਨ ਬੁੱਲੇ ਲੁੱਟਦੇ ਰਹਿੰਦੇ ਹੁੰਦੇ ਸੀ। ਇੱਦਾਂ ਹੀ ਉਹਨਾਂ ਨੇ ਗੱਲਾਂ ਬਾਤ ਕਰਦਿਆਂ ਨੇ ਚਾਹ ਪਾਣੀ ਪੀਤਾ ਤੇ ਫਿਰ ਉਸ ਤੋਂ ਬਾਅਦ ਕਰਮਾ ਆਪਣੇ ਵੀਰੇ ਜਗਤਾਰ ਨਾਲ ਉਹਨਾਂ ਦੇ ਖੇਤ ਗੇੜਾ ਮਾਰਨ ਚਲਾ ਗਿਆ। ਆਪਣੇ ਖੇਤ ਦੇਖ ਕੇ ਆ ਕੇ ਆਸੇ-ਪਾਸੇ ਦੇਖਣ ਤੋਂ ਬਾਅਦ ਕਰਮਾ ਕਹਿਣ ਲੱਗਾ, ਵੀਰੇ ਆਪਣੇ ਖੇਤ ਤਾਂ ਉਹ ਤੂੰ ਤੱਕ ਨਹੀਂ ਸੀ? ਜਗਤਾਰ, ਆਹੋ ਉੱਥੇ ਤੱਕ ਹੀ ਸੀ, ਪਰ ਹੁਣ ਉਹ ਪਹਿਲਾਂ ਵਾਲੀਆਂ ਗੱਲਾਂ ਬਾਤਾਂ ਨਹੀਂ ਰਹੀਆਂ। ਸ਼ਿੰਦੋ ਤਾਂ ਵਿਆਹ ਕਰਵਾ ਕੇ ਆਪਣੇ ਘਰ ਵਾਲੇ ਨਾਲ ਬਾਹਰ ਚਲੀ ਗਈ। ਫਿਰ ਮਗਰੋਂ ਧਰਮਪਾਲ ਵੀ ਆਪਣਾ ਹਿੱਸਾ ਲੈ ਕੇ ਵੇਚ ਵੱਟ ਕੇ ਸ਼ਹਿਰ ਰਹਿਣ ਚਲਾ ਗਿਆ ਤੇ ਬਾਕੀ ਬੱਚੇ ਮੇਰੇ ਪੁੱਤਾਂ ਦੇ ਨਸ਼ਿਆਂ ਦੇ ਇਲਾਜ ਤੇ ਹੋਰ ਦੇਣਦਾਰਾਂ ਦੇ ਲੈਣ ਦੇਣ 'ਚ ਚਲੇ ਗਏ। ਕਰਮਾ, ਤੁਸੀਂ ਉਹਨਾਂ ਨੂੰ ਨਸ਼ਾ ਛੁਡਾਉਣ ਵਾਲੀ ਜਗ੍ਹਾ ਤੇ ਕਦੇ ਭਰਤੀ ਨਹੀਂ ਕਰਵਾਇਆ? ਜਗਤਾਰ, ਇੱਕ ਵਾਰੀ ਨਹੀਂ, ਬਹੁਤ ਵਾਰੀ ਕਰਵਾਇਆ ਸੀ ਕਰਮਿਆ, ਪਰ ਹਰ ਵਾਰੀ ਉੱਥੋਂ ਕਿਸੇ ਨਾ ਕਿਸੇ ਤਰੀਕੇ ਨਾਲ ਭੱਜ ਜਾਂਦੇ ਸੀ। ਉਹਨਾਂ ਦੇ ਪਿੱਛੇ ਤਾਂ ਜ਼ਮੀਨ, ਘਰ ਦੀ ਸੁੱਖ ਸ਼ਾਂਤੀ ਸਭ ਕੁਝ ਚਲਾ ਗਿਆ, ਪਰ ਉਹ ਚੰਦਰੇ ਪਤਾ ਨਹੀਂ ਕੈਸੀ ਰਾਹਾਂ ਤੇ ਪੈ ਗਏ ਆ ਜੋ ਕਦੇ ਵਾਪਸ ਹੀ ਨਹੀਂ ਮੁੜੇ। ਹੁਣ ਤਾਂ ਕਿੰਨੇ ਮਹੀਨੇ ਹੋ ਗਏ ਆ, ਕਦੇ ਉਹਨਾਂ ਦੀ ਸ਼ਕਲ ਵੀ ਨਹੀਂ ਦੇਖੀ। ਮੈਨੂੰ ਤਾਂ ਇਹ ਵੀ ਨਹੀਂ ਪਤਾ ਉਹ ਹੈਗੇ ਵੀ ਆ ਜਾਂ ਨਹੀਂ। ਉੱਤੋਂ ਹੁਣ ਤਾਂ ਦੌਰ ਵੀ ਬਹੁਤ ਮਾੜਾ ਚੱਲ ਰਿਹਾ ਏ ਨਾ, ਪਿੰਡ ਪਿੰਡ 'ਚੋਂ ਪੁਲਿਸ ਵਾਲੇ ਮੁੰਡਿਆਂ ਦੇ ਖਾੜਕੂ ਹੁੰਦੇ ਸਿਰਫ ਸ਼ੱਕ ਦੇ ਆਧਾਰ 'ਤੇ ਮਾਵਾਂ ਦੇ ਪੁੱਤਾਂ ਨੂੰ ਚੱਕ ਚੱਕ ਕੇ ਝੂਠੇ ਮਾਮਲਿਆਂ 'ਚ ਮਾਰੀ ਮੁਕਾਈ ਜਾ ਰਹੀ ਆ, ਸਿਰਫ ਆਪਣੇ ਮੋਢਿਆਂ 'ਤੇ ਫੀਤੀਆਂ ਲਗਾਉਣ ਲਈ। ਨਜ਼ਰ ਹੀ ਲੱਗ ਗਈ ਸਾਡੇ ਪੰਜਾਬ ਨੂੰ। ਪਤਾ ਨਹੀਂ ਇਹ ਸਭ ਕਦੋਂ ਠੀਕ ਹੋਵੇਗਾ। ਕਰਮਾ, ਕੋਈ ਨਾ ਵੀਰੇ, ਤੁਸੀਂ ਹੌਸਲਾ ਨਾ ਛੱਡੋ, ਮੈਂ ਹੈਗਾ ਆ ਨਾ, ਤੁਸੀਂ ਦੇਖਣਾ ਆਪਾਂ ਮਿਲ ਕੇ ਇੱਕ ਦਿਨ ਇਹ ਸਭ ਕੁਝ ਠੀਕ ਕਰ ਦੇਣਾ ਆ। ਨਾਲੇ ਜੋ ਗਲਤ ਕਰਦੇ ਆ ਉਹਨਾਂ ਨੇ ਇੱਥੇ ਹੀ ਭਰਨਾ ਵੀ ਆ। ਕੋਈ ਦੇਖੇ ਭਾਵੇਂ ਨਾ ਦੇਖੇ, ਪਰ ਉਹ ਰੱਬ ਸਭ ਕੁਝ ਦੇਖਦਾ ਏ। ਆਖਿਰ ਉਸਨੇ ਇਸ ਸਭ ਦਾ ਇਨਸਾਫ ਕਰਨਾ ਨੇ। ਐਵੇਂ ਹੀ ਉਹ ਫਿਰ ਆਪਣੇ ਖੇਤ ਗੇੜਾ ਮਾਰ ਕੇ ਉਹ ਦੋਵੇਂ ਘਰ ਵਾਪਸ ਆ ਗਏ। ਫਿਰ ਸ਼ਾਮ ਨੂੰ ਹਨੇਰਾ ਹੋਣ ਤੋਂ ਪਹਿਲਾਂ ਹੀ ਰੇਸ਼ਮ ਨੇ ਆਪਣੀ ਭਾਬੀ ਨਾਲ ਮਿਲ ਕੇ ਰੋਟੀ ਪਾਣੀ ਬਣਾ ਲਿਆ। ਉਸ ਤੋਂ ਬਾਅਦ ਰਾਤ ਦਾ ਰੋਟੀ ਪਾਣੀ ਖਾ ਕੇ ਉਹ ਸਭ ਵਿਹਲੇ ਹੋ ਗਏ ਸਨ। ਫਿਰ ਜਦੋਂ ਉਹ ਸਾਰੇ ਰੋਟੀ ਪਾਣੀ ਨਿਬੇੜ ਕੇ ਵਿਹਲੇ ਬੈਠੇ ਗੱਲਾਂ ਬਾਤਾਂ ਮਾਰ ਰਹੇ ਸਨ ਤਾਂ ਜਗਤਾਰ ਕਰਮੇ ਨੂੰ ਕਹਿਣ ਲੱਗਾ, ਕਰਮਿਆ, ਹੁਣ ਤੂੰ ਆਇਆ ਤਾਂ ਹੈਗਾ ਹੀ ਆ, ਮੇਰੀ ਮੰਨ, ਰੇਸ਼ਮ ਨੂੰ ਵੀ ਇਸ ਵਾਰੀ ਆਪਣੇ ਨਾਲ ਹੀ ਲੈ ਜਾਈਂ। ਕਰਮਾ, ਵੀਰੇ ਤੁਸੀਂ ਤਾਂ ਮੇਰੇ ਮੂੰਹ ਦੀ ਗੱਲ ਕਹਿ ਦਿੱਤੀ। ਇਸ ਵਾਰੀ ਮੈਂ ਰੇਸ਼ਮ ਤੇ ਬਾਣੀ ਤਿੰਨੇ ਜਣੇ ਅਮਰੀਕਾ ਜਾ ਰਹੇ ਹਾਂ। ਮੈਂ ਤਾਂ ਇਹਨਾਂ ਦੇ ਨਾਲ ਜਾਣ ਦਾ ਸਾਰਾ ਬੰਦੋਬਸਤ ਪਹਿਲਾਂ ਹੀ ਕਰਕੇ ਆਇਆ ਸੀ।
ਜਗਤਾਰ, ਆਹ ਤਾਂ ਤੂੰ ਬਈ ਬਹੁਤ ਚੰਗੀ ਗੱਲ ਕੀਤੀ ਆ। ਸਾਡੇ ਕਰਮੇ ਦੇ ਨਾਲ ਨਾਲ ਹੁਣ ਸਾਡੀ ਰੇਸ਼ਮ ਤੇ ਬਾਣੀ ਧੀ ਨੇ ਵੀ ਵਲੈਤਣ ਹੋ ਜਾਣਾ ਆ। ਪਰ ਉੱਥੇ ਜਾ ਕੇ ਤੁਸੀਂ ਸਾਰੇ ਇੱਕ ਦੂਸਰੇ ਦਾ ਚੰਗੀ ਤਰ੍ਹਾਂ ਖਿਆਲ ਰੱਖਣਾ ਆ, ਕਦੇ ਲੜਨਾ ਝਗੜਨਾ ਨਹੀਂ, ਪਿਆਰ ਨਾਲ ਰਹਿਣਾ ਆ। ਕਰਮਾ, ਤੁਸੀਂ ਕੋਈ ਫਿਕਰ ਨਾ ਕਰੋ ਵੀਰੇ, ਮੈਂ ਸਭ ਦਾ ਧਿਆਨ ਰੱਖਾਂਗਾ। ਬਾਣੀ ਤਾਂ ਕਰਮੇ ਦੀ ਗੋਦੀ 'ਚ ਬੈਠੀ ਬੈਠੀ ਹੀ ਸੋ ਗਈ ਸੀ। ਜਦੋਂ ਉਸ ਨੂੰ ਸੁੱਤੀ ਪਈ ਰੇਸ਼ਮ ਨੇ ਦੇਖਿਆ ਤਾਂ ਉਸ ਨੂੰ ਚੱਕ ਕੇ ਅੰਦਰ ਕਮਰੇ 'ਚ ਪਾਉਣ ਚਲੀ ਗਈ। ਇੱਦਾਂ ਹੀ ਉਹ ਸਾਰੇ ਦੇਰ ਰਾਤ ਤੱਕ ਬੈਠੇ ਗੱਲਾਂ ਬਾਤਾਂ ਕਰਦੇ ਰਹੇ। ਫਿਰ ਅਗਲੇ ਦਿਨ ਸਵੇਰੇ ਰੇਸ਼ਮ ਨੇ ਆਪਣੀ ਭਾਬੀ ਨਾਲ ਰੋਟੀ ਪਾਣੀ ਬਣਾਇਆ। ਕਰਮੇ ਹੁਣਾਂ ਨੇ ਰੋਟੀ ਪਾਣੀ ਖਾਧਾ ਤੇ ਫਿਰ ਆਪਦੇ ਹਰਦੀਪ ਚਾਚੇ ਨੂੰ ਮਿਲ ਕੇ ਆਪਣੇ ਘਰ ਆ ਕੇ ਵਾਪਸ ਜਾਣ ਦੀ ਤਿਆਰੀ ਕਰਨ ਲੱਗ ਪਏ। ਘਰੋਂ ਜਾਣ ਵੇਲੇ ਕਰਮੇ ਨੇ ਕੁਝ ਪੈਸੇ ਬਿਨਾਂ ਕਿਸੇ ਨੂੰ ਦੱਸੇ ਗਿੱਚੀ ਦੇ ਕੱਪੜੇ ਹੇਠਾਂ ਰੱਖ ਦਿੱਤੇ, ਕਿਉਂਕਿ ਉਹ ਜਾਣਦਾ ਸੀ ਉਸ ਦਾ ਭਰਾ ਜਗਤਾਰ ਭਾਵੇਂ ਗਰੀਬ ਆ, ਪਰ ਉਹ ਇੱਕ ਖੁਦਦਾਰ ਆ, ਇਨਸਾਨ ਵੀ ਆ। ਕਰਮੇ ਤੋਂ ਪੈਸੇ ਲੈਣ ਲਈ ਉਹ ਕਦੇ ਇੱਦਾਂ ਮੰਗੇਗਾ ਨਹੀਂ ਤੇ ਨਾ ਹੀ ਉਸਦੀ ਭਾਬੀ ਨੇ ਮੰਨਣਾ ਆ। ਸੋ ਇਸ ਕਰਕੇ ਉਸਨੇ ਉਹ ਪੈਸੇ ਉੱਥੇ ਰੱਖ ਦਿੱਤੇ, ਕਿਉਂਕਿ ਉਸਦੀ ਭਾਬੀ ਵੀ ਅਕਸਰ ਪੈਸੇ ਗਿੱਚੀ ਦੇ ਕੱਪੜੇ ਹੇਠਾਂ ਹੀ ਰੱਖਦੀ ਹੁੰਦੀ ਸੀ। ਉਸਨੂੰ ਪਤਾ ਸੀ ਭਾਬੀ ਨੂੰ ਉਹਨਾਂ ਦੇ ਜਾਣ ਮਗਰੋਂ ਇਹ ਪੈਸੇ ਮਿਲ ਜਾਣਗੇ। ਫਿਰ ਕਰਮੇ ਨੇ ਆਪਣਾ ਸਾਰਾ ਸਮਾਨ ਜੇਬ 'ਚ ਰੱਖਿਆ ਤਾਂ ਕਰਮੇ ਤੇ ਰੇਸ਼ਮ ਦੋਵੇਂ ਜਣੇ ਜਗਤਾਰ ਤੇ ਨਸੀਬੋ ਭਾਬੀ ਨੂੰ ਮਿਲੇ। ਉਹਨਾਂ ਦੋਵਾਂ ਨੇ ਕਰਮੇ ਹੁਣਾਂ ਨੂੰ ਬਹੁਤ ਸਾਰਾ ਪਿਆਰ ਤੇ ਢੇਰ ਸਾਰੀਆਂ ਦੁਆਵਾਂ ਦਿੱਤੀਆਂ। ਨਸੀਬੋ ਨੇ ਬਾਣੀ ਨੂੰ ਸਿਰ ਪਲੋਸ ਕੇ ਪਿਆਰ ਦਿੱਤਾ ਤੇ ਜਗਤਾਰ ਨੇ ਜਾਣ ਲੱਗੇ ਬਾਣੀ ਨੂੰ ਪਿਆਰ ਵਜੋਂ ਕੁਝ ਪੈਸੇ ਉਸਦੇ ਹੱਥ 'ਚ ਫੜਾ ਦਿੱਤੇ ਤੇ ਕਹਿਣ ਲੱਗਾ, ਬਾਣੀ ਪੁੱਤ, ਸ਼ਰਾਰਤਾਂ ਘੱਟ ਕਰਿਆ ਕਰ ਤੇ ਆਹ ਪੈਸੇ ਕਿਸੇ ਨੂੰ ਨਾ ਦੇਈਂ, ਇਸੇ ਹੱਟੀ ਤੋਂ ਕੋਈ ਚੀਜ਼ੀ ਲੈ ਕੇ ਖਾ ਲਵੀਂ। ਇੰਨੀ ਗੱਲ ਸੁਣ ਕੇ ਬਾਣੀ ਨੇ ਖੁਸ਼ ਹੋ ਕੇ ਪੈਸੇ ਆਪਣੀ ਮੁੱਠੀ 'ਚ ਘੁੱਟ ਲਏ ਤੇ ਆਪਣੇ ਬੇਬੇ ਬਾਪੂ ਕੋਲ ਆ ਗਈ। ਫਿਰ ਕਰਮਾ ਤੇ ਰੇਸ਼ਮ ਦੋਵੇਂ ਜੀਪ 'ਚ ਬੈਠ ਕੇ ਬਾਈ ਕੀਤੀ ਤਾਂ ਜਗਤਾਰ ਹੁਣਾਂ ਨੇ ਹੱਥ ਹਿਲਾ ਕੇ ਉਹਨਾਂ ਨੂੰ ਅਲਵਿਦਾ ਕਿਹਾ। ਕਰਮੇ ਨੇ ਜੀਪ ਸਟਾਰਟ ਕੀਤੀ ਤੇ ਉਹ ਦੋਵੇਂ ਚੱਲ ਪਏ। ਬਾਣੀ ਤਾਂ ਜੀਪ ਦੀ ਪਿਛਲੀ ਸੀਟ ਤੇ ਬੈਠੀ ਆਪਣੇ ਖਿਡੌਣਿਆਂ ਨਾਲ ਖੇਡ ਰਹੀ ਸੀ। ਫਿਰ ਪਿੰਡੋਂ ਬਾਹਰ ਜਾਣ ਤੋਂ ਬਾਅਦ ਰੇਸ਼ਮ ਕਰਮੇ ਨੂੰ ਕਹਿਣ ਲੱਗੀ, ਕਰਮਦੀਪ ਜੀ, ਦੇਖ ਲਓ, ਅੱਜ ਇੱਕ ਦਿਨ ਨਿਕਲ ਗਿਆ। ਜਿਉਂ-ਜਿਉਂ ਸਾਡੇ ਜਾਣ ਦੀ ਤਾਰੀਖ ਨੇੜੇ ਆਈ ਜਾ ਰਹੀ ਆ, ਮੈਨੂੰ ਤਾਂ ਹੋਰ ਤਰ੍ਹਾਂ ਹੀ ਲੱਗੀ ਜਾ ਰਿਹਾ ਆ। ਫਿਰ ਕਰਮਾ ਰੇਸ਼ਮ ਦੇ ਹੱਥ 'ਤੇ ਆਪਣਾ ਹੱਥ ਧਰਦੇ ਹੋਏ ਕਹਿਣ ਲੱਗਾ, ਰੇਸ਼ਮ, ਤੁਸੀਂ ਐਵੇਂ ਜ਼ਿਆਦਾ ਨਾ ਸੋਚੋ, ਪਹਿਲਾਂ ਪਹਿਲਾਂ ਬੰਦੇ ਨੂੰ ਇੱਦਾਂ ਲੱਗਦਾ ਹੀ ਹੁੰਦਾ ਆ ਰੇਸ਼ਮ, ਪਰ ਹੌਲੀ-ਹੌਲੀ ਸਮੇਂ ਦੇ ਨਾਲ-ਨਾਲ ਸਭ ਕੁਝ ਠੀਕ ਹੋ ਜਾਂਦਾ ਆ। ਜਦ ਮੈਂ ਪੰਜਾਬ ਛੱਡਿਆ ਸੀ ਤਾਂ ਮੈਨੂੰ ਵੀ ਹੋਰ ਤਰ੍ਹਾਂ ਹੀ ਹੋ ਰਿਹਾ ਸੀ। ਵੈਸੇ ਜੇ ਦੇਖਿਆ ਜਾਵੇ ਤਾਂ ਉਹ ਮੁਲਕ ਵੀ ਹੁਣ ਬੇਗਾਨਾ ਨਹੀਂ ਲੱਗਦਾ। ਉਸ ਮੁਲਕ ਨੇ ਮੈਨੂੰ ਕੀ ਨਹੀਂ ਦਿੱਤਾ? ਮੇਰੇ ਕੋਲ ਆ ਚੰਗਾ ਕੰਮ ਆ, ਵਧੀਆ ਪੈਸੇ ਕਮਾ ਰਿਹਾ ਆ ਤੇ ਹੁਣ ਤੁਹਾਨੂੰ ਵੀ ਆਪਣੇ ਨਾਲ ਲੈ ਜਾਣਾ ਆ।
ਬਾਕੀ ਬਸ ਜੀ ਵਾਹਿਗੁਰੂ ਸਭ ਸੁੱਖ ਤਾਂ ਇੱਦਾਂ ਹੀ ਇੱਕ ਦਿਨ ਆਪਣਾ ਸਾਰਾ ਪਰਿਵਾਰ ਉੱਥੇ ਰਲ ਮਿਲ ਕੇ ਰਹੇਗਾ। ਰੇਸ਼ਮ, ਹੁਣ ਤਾਂ ਸਾਡਾ ਵੀ ਸਭ ਕੁਝ ਤੁਹਾਡੇ ਨਾਲ ਹੀ ਆ ਜੀ, ਸਾਨੂੰ ਤਾਂ ਭਾਵੇਂ ਜਿੱਥੇ ਮਰਜ਼ੀ ਲੈ ਚੱਲੋ। ਕਰਮਾ, ਅੱਛਾ ਜੀ। ਰੇਸ਼ਮ, ਹਾਂਜੀ। ਫਿਰ ਉਹ ਐਵੇਂ ਹੀ ਗੱਲਾਂ ਕਰਦੇ ਹੋਏ ਆਪਣੇ ਰਾਹ ਚੱਲਦੇ ਗਏ ਤੇ ਦੁਪਹਿਰੋਂ ਬਾਅਦ ਉਹ ਦੋਵੇਂ ਆਪਣੇ ਘਰ ਆ ਗਏ। ਰੇਸ਼ਮ ਨੇ ਵੱਡੀ ਬੇਬੇ ਨੂੰ ਮਿਲ ਕੇ ਉੱਥੇ ਸਭ ਦੇ ਰਾਜੀ ਖੁਸ਼ੀ ਹੋਣ ਬਾਰੇ ਦੱਸਿਆ। ਸਰਦੀਆਂ 'ਚ ਦਿਨ ਛੋਟੇ-ਛੋਟੇ ਹੋਣ ਕਾਰਨ ਕਈ ਵਾਰੀ ਤਾਂ ਪਤਾ ਹੀ ਨਹੀਂ ਚੱਲਦਾ ਕਿ ਕਦ ਦਿਨ ਨਿਕਲਿਆ ਤੇ ਕਦੋਂ ਛਿਪ ਗਿਆ। ਕਰਮੇ ਦੀਆਂ ਛੁੱਟੀਆਂ ਕਦੋਂ ਖਤਮ ਹੋ ਗਈਆਂ, ਪਤਾ ਹੀ ਨਾ ਲੱਗਿਆ। ਕਰਮੇ ਤੇ ਰੇਸ਼ਮ ਨੇ ਜੋ ਜੋ ਸਮਾਨ ਨਾਲ ਲੈ ਕੇ ਜਾਣਾ ਸੀ, ਉਹ ਕੁਝ ਦਿਨ ਪਹਿਲਾਂ ਹੀ ਦੋਵੇਂ ਜਣੇ ਸ਼ਹਿਰ ਤੋਂ ਜਾ ਕੇ ਲੈ ਆਏ ਸੀ। ਅੱਜ ਰੇਸ਼ਮ ਤੇ ਕਰਮਾ ਰਾਤ ਦਾ ਰੋਟੀ ਪਾਣੀ ਖਾ ਕੇ ਆਪਣੇ ਕਮਰੇ 'ਚ ਬੈਠੇ ਆਪਣੀ ਜਾਣ ਦੀ ਤਿਆਰੀ ਕਰ ਰਹੇ ਸਨ, ਕਿਉਂਕਿ ਕੱਲ੍ਹ ਨੂੰ ਉਹਨਾਂ ਦੀ ਫਲਾਈਟ ਸੀ। ਕਰਮੇ ਨੇ ਤਾਂ ਆਪਣਾ ਸਾਰਾ ਸਮਾਨ ਪੈਕ ਕਰ ਲਿਆ ਸੀ, ਪਰ ਰੇਸ਼ਮ ਦਾ ਹਾਲੇ ਬਹੁਤ ਸਾਰਾ ਸਮਾਨ ਪੈਕ ਕਰਨ ਵਾਲਾ ਬਾਕੀ ਸੀ। ਤਾਂ ਉਹ ਰੇਸ਼ਮ ਦੇ ਨਾਲ ਉਸਦਾ ਸਮਾਨ ਪੈਕ ਕਰਵਾਉਂਦੇ ਹੋਏ ਕਹਿਣ ਲੱਗਾ, ਰੇਸ਼ਮ ਜੀ, ਐਨੇ ਹੌਲੀ ਬਈ ਥੋੜ੍ਹੀ ਫੁਰਤੀ ਦਿਖਾਓ। ਰੇਸ਼ਮ, ਮੈਨੂੰ ਤਾਂ ਜੀ ਸਮਝ ਨਹੀਂ ਆ ਰਹੀ ਮੈਂ ਕੀ ਰੱਖਾਂ ਤੇ ਕੀ ਛੱਡਾਂ। ਮੈਨੂੰ ਤਾਂ ਸਾਡੇ ਇਸ ਕਮਰੇ ਦੀ ਹਰ ਇੱਕ ਚੀਜ਼ ਬਹੁਤ ਹੀ ਪਿਆਰੀ ਆ। ਇਸ ਕਮਰੇ ਨੂੰ ਕੱਲੀ-ਕੱਲੀ ਚੀਜ਼ ਮੈਂ ਆਪਣੇ ਹੱਥੀਂ ਸਜਾਈ ਆ। ਕਰਮਦੀਪ ਜੀ, ਸਾਡੀਆਂ ਇਸ ਘਰ ਤੇ ਇਸ ਕਮਰੇ ਦੇ ਨਾਲ ਕਿੰਨੀਆਂ ਯਾਦਾਂ ਜੁੜੀਆਂ ਨੇ, ਅਸੀਂ ਭਲਾ ਉਹਨਾਂ ਸਭ ਤੋਂ ਕਿਵੇਂ ਵੱਖ ਹੋਵਾਂਗੇ? ਕਰਮਾ, ਰੇਸ਼ਮ, ਇਹ ਗੱਲ ਤਾਂ ਸੱਚ ਆ ਕਿ ਯਾਦਾਂ ਕਦੇ ਬੰਦੇ ਤੋਂ ਵੱਖ ਨਹੀਂ ਹੁੰਦੀਆਂ, ਫਿਰ ਉਹ ਭਾਵੇਂ ਦੁਨੀਆ ਦੇ ਚਾਹੇ ਕਿਸੇ ਵੀ ਕੋਨੇ 'ਚ ਮਰਜ਼ੀ ਚਲਾ ਜਾਵੇ, ਪਰ ਇਹ ਯਾਦਾਂ ਤਾਂ ਹਮੇਸ਼ਾ ਉਸ ਦੇ ਨਾਲ ਹੀ ਰਹਿੰਦੀਆਂ ਨੇ। ਹੁਣ ਜਿਵੇਂ ਸਾਡਾ ਜਾਣਾ ਵੀ ਜ਼ਰੂਰੀ ਆ। ਫਿਰ ਉਹਨਾਂ ਦੋਨਾਂ ਨੇ ਗੱਲਾਂ ਕਰਦਿਆਂ ਨੇ ਆਪਣੀ ਸਾਰੀ ਪੈਕਿੰਗ ਕੀਤੀ ਤੇ ਫਿਰ ਉਹ ਦੋਵੇਂ ਗੱਲਾਂ ਕਰਦੇ ਹੋਏ ਪੈ ਗਏ। ਰੇਸ਼ਮ ਕਰਮੇ ਦੀ ਬਾਂਹ 'ਤੇ ਸਿਰ ਰੱਖ ਕੇ ਪਈ ਸੀ ਤੇ ਕਰਮਾ ਪਿਆ ਆਪਣੇ ਕਮਰੇ ਦੀ ਛੱਤ ਵੱਲ ਦੇਖ ਰਿਹਾ ਸੀ। ਰੇਸ਼ਮ ਉਸ ਨੂੰ ਇੱਦਾਂ ਲਗਾਤਾਰ ਦੇਖਦੇ ਹੋਏ ਕਹਿਣ ਲੱਗੀ, ਹਾਂਜੀ, ਹੁਣ ਤੁਸੀਂ ਕੀ ਸੋਚ ਰਹੇ ਹੋ? ਤੁਸੀਂ ਕੁਝ ਵੀ ਸੁਣ ਵੀ ਰਹੇ ਹੋ? ਮੈਂ ਇਕੱਲੀ ਹੀ ਬੋਲੀ ਜਾਂਦੀ ਹਾਂ। ਕਰਮਾ, ਹਾਂਜੀ, ਮੈਂ ਸੁਣ ਰਿਹਾ ਜੀ। ਮੈਂ ਤਾਂ ਬਸ ਆਪਣੀ ਜ਼ਿੰਦਗੀ ਦੇ ਬਾਰੇ ਹੀ ਸੋਚ ਰਿਹਾ ਸੀ ਕਿ ਕਿੱਥੋਂ ਮੈਂ ਆਪਣਾ ਸਫ਼ਰ ਸ਼ੁਰੂ ਕੀਤਾ ਸੀ ਤੇ ਜ਼ਿੰਦਗੀ ਅੱਜ ਮੈਨੂੰ ਕਿੱਥੇ ਲੈ ਆਈ, ਪਤਾ ਹੀ ਨਹੀਂ ਇਹ ਜ਼ਿੰਦਗੀ ਦਾ ਸਫ਼ਰ ਹੋਰ ਕਿੱਥੇ ਲੈ ਕੇ ਜਾਏਗਾ। ਰੇਸ਼ਮ, ਜੇ ਰਸਤਾ ਸੋਹਣਾ ਹੋਵੇ ਨਾ ਤਾਂ ਮੰਜ਼ਿਲ ਦੀ ਫਿਕਰ ਨਹੀਂ ਕਰਨੀ ਚਾਹੀਦੀ ਕਰਮਦੀਪ ਜੀ। ਤੁਹਾਨੂੰ ਪਤਾ ਹੈ ਜੀ ਮੇਰਾ ਦਿਲ ਕੀ ਕਹਿੰਦਾ ਆ? ਇਹ ਕਹਿੰਦਾ ਆ ਜਦ ਜ਼ਿੰਦਗੀ ਦੇ ਸਫ਼ਰ 'ਚ ਹਮਸਫ਼ਰ ਦਾ ਸਾਥ ਮਿਲ ਜਾਏ ਨਾ ਤਾਂ ਹਰ ਸਫ਼ਰ ਆਰਾਮ ਨਾਲ ਕੱਟ ਜਾਂਦਾ ਹੁੰਦਾ ਏ। ਅਸੀਂ ਦੋਵੇਂ ਮਿਲ ਗਏ ਹਾਂ ਨਾ ਤਾਂ ਜ਼ਿੰਦਗੀ ਦਾ ਹਰ ਸਫ਼ਰ ਆਰਾਮ ਨਾਲ ਕੱਟ ਲਵਾਂਗੇ। ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਸਾਡੀ ਧੀ ਬਾਰੇ ਕੀ ਸੋਚਿਆ ਆ? ਉਹ ਕਿਹੜੇ ਸਕੂਲ ਜਾਵੇਗੀ? ਕਰਮਾ, ਤੁਸੀਂ ਕੋਈ ਫਿਕਰ ਨਾ ਕਰੋ, ਮੈਂ ਸਭ ਸੋਚਿਆ ਹੋਇਆ ਆ। ਰੇਸ਼ਮ, ਲੈ ਮੈਂ ਕਿਵੇਂ ਨਾ ਫਿਕਰ ਕਰੂੰ, ਇੱਕ ਚੰਗੀ ਮਾਂ ਹੁੰਦਿਆਂ ਮੈਂ ਸਾਰੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਨੇ ਤਾਂ ਫਿਕਰ ਕਿਉਂ ਨਾ ਕਰਾਂ। ਕਰਮਾ, ਕੱਲ੍ਹ ਜਦ ਆਪਾਂ ਅਮਰੀਕਾ ਪਹੁੰਚ ਗਏ ਨਾ, ਤੁਸੀਂ ਆਪੇ ਹੀ ਦੇਖ ਲੈਣਾ।
ਰੇਸ਼ਮ, ਚਲੋ ਇਹ ਵੀ ਸਹੀ ਹੈ ਜੀ। ਕਰਮਾ, ਹੁਣ ਤੁਸੀਂ ਇੱਧਰ ਹੋਵੋ, ਹਮੇਸ਼ਾ ਤੁਸੀਂ ਆਪ ਹੀ ਮੇਰੀਆਂ ਬਾਹਾਂ 'ਚ ਸੌਂਦੇ ਹੋ, ਅੱਜ ਮੈਨੂੰ ਸੌਣ ਦਿਓ। ਤੈਨੂੰ ਪਤਾ ਆ, ਤੇਰੀਆਂ ਬਾਹਾਂ 'ਚ ਆ ਕੇ ਮੇਰੀ ਸਾਰੀ ਥਕਾਨ ਉੱਡ ਜਾਂਦੀ ਆ। ਰੇਸ਼ਮ, ਅੱਛਾ ਜੀ, ਮੈਂ ਕਿਹੜਾ ਮਨਾ ਕੀਤਾ ਹੈ, ਆ ਜਾਓ। ਫਿਰ ਰੇਸ਼ਮ ਨੇ ਕਰਮੇ ਨੂੰ ਆਪਣੀਆਂ ਬਾਹਾਂ 'ਚ ਭਰ ਲਿਆ ਤੇ ਉਹ ਉਸ ਦਾ ਆਪਣੇ ਮੋਢੇ ਉੱਤੇ ਰੱਖਿਆ ਸਿਰ ਹੌਲੀ-ਹੌਲੀ ਪਿਆਰ ਨਾਲ ਪਲੋਸਣ ਲੱਗੀ। ਅਗਲੇ ਦਿਨ ਦੋਵੇਂ ਉੱਠ ਕੇ ਨਹਾ ਧੋ ਕੇ ਤਿਆਰ ਹੋ ਗਏ। ਰੇਸ਼ਮ ਨੇ ਬਾਣੀ ਨੂੰ ਵੀ ਨਹਾ ਕੇ ਤਿਆਰ ਕੀਤਾ। ਉਦੋਂ ਤੱਕ ਰਾਣੋ ਭਾਬੀ ਨੇ ਸਭ ਦੇ ਲਈ ਪਰੌਂਠੇ ਵੀ ਬਣਾ ਲਏ ਸਨ। ਉਹ ਕਰਮੇ ਤੇ ਰੇਸ਼ਮ ਨੂੰ ਉਹਨਾਂ ਦੇ ਕਮਰੇ ਹੀ ਰੋਟੀ ਫੜਾ ਗਈ ਸੀ। ਰੋਟੀ ਖਾਣ ਤੋਂ ਬਾਅਦ ਕਰਮੇ ਨੇ ਆਪਣੇ ਸਾਰੇ ਜ਼ਰੂਰੀ ਕਾਗਜ਼ ਚੈੱਕ ਕੀਤੇ ਤੇ ਸਾਂਭ ਕੇ ਇੱਕ ਛੋਟੇ ਜਿਹੇ ਬੈਗ 'ਚ ਪਾ ਲਏ। ਫਿਰ ਜਦ ਕਰਮਾ ਸਾਰਾ ਸਮਾਨ ਲੈ ਕੇ ਬਾਹਰ ਆਇਆ ਤਾਂ ਬੀਬੀ ਬਰਾਂਡੇ 'ਚ ਬੈਠੀ ਸੀ। ਕਰਮਾ ਆ ਕੇ ਉਹਨਾਂ ਦੇ ਕੋਲ ਬੈਠ ਗਿਆ ਤਾਂ ਬੀਬੀ ਉਸ ਨੂੰ ਦੇਖਦੇ ਹੋਏ ਕਹਿਣ ਲੱਗੀ, ਕਰਮੇ ਪੁੱਤ, ਧਿਆਨ ਰੱਖੀ ਤੂੰ ਆਪਣਾ ਵੀ ਤੇ ਮੇਰੀਆਂ ਦੋਵੇਂ ਧੀਆਂ ਦਾ। ਕੰਮ ਕਰਦੇ ਜੇ ਕਿਤੇ ਰੇਸ਼ਮ ਕੋਈ ਗਲਤੀ ਕਰ ਦੇਵੇ ਨਾ, ਤਾਂ ਕਦੇ ਗੁੱਸਾ ਨਾ ਕਰੀ, ਪਿਆਰ ਨਾਲ ਉਸ ਨੂੰ ਸਮਝਾ ਦਿਆ ਕਰੀ, ਕਿਉਂਕਿ ਹਰ ਜਗ੍ਹਾ ਤੈਨੂੰ ਸਮਝਾਉਣ ਲਈ ਤੇਰੀ ਮਾਂ ਤੇਰੇ ਨਾਲ ਨਹੀਂ ਹੋ ਸਕਦੀ ਨਾ। ਸਭ ਤੋਂ ਜ਼ਰੂਰੀ ਗੱਲ ਹੈ ਨਾ, ਕਦੇ ਆਪਸ 'ਚ ਲੜਨਾ ਨਹੀਂ। ਮੈਂ ਜਾਣਦੀ ਹਾਂ ਤੇਰਾ ਕੰਮ ਕਿਹੋ ਜਿਹਾ ਆ, ਇਸ ਕਰਕੇ ਤੂੰ ਰੇਸ਼ਮ ਨੂੰ ਪਹਿਲਾਂ ਹੀ ਸਾਰਾ ਕੁਝ ਸਮਝਾ ਦੇਵੀਂ ਕਿ ਮੈਨੂੰ ਘਰਾਂ ਨੂੰ ਕਈ ਵਾਰੀ ਹਫ਼ਤੇ ਵੀ ਲੱਗ ਜਾਂਦੇ ਨੇ, ਸਿਆਣੇ ਬਣ ਕੇ ਰਹਿਣਾ ਆ। ਇੰਨੇ ਨੂੰ ਰੇਸ਼ਮ ਦੇ ਬੇਬੇ ਬਾਪੂ ਤੇ ਭਾਬੀ ਹੁਣੀ ਉਹਨਾਂ ਨੂੰ ਮਿਲਣ ਆ ਗਏ। ਕਰਮੇ ਨੇ ਉਹਨਾਂ ਦੇ ਪੈਰੀ ਹੱਥ ਲਗਾਇਆ ਤੇ ਅੰਦਰ ਬੇਬੇ ਹੁਣਾਂ ਕੋਲ ਬਿਠਾ ਕੇ ਉਹ ਸਭ ਦੇ ਲਈ ਚਾਹ ਲੈਣ ਚਲਾ ਗਿਆ। ਕੁਝ ਦੇਰ ਬਾਅਦ ਉਹ ਟਰੇ ਚਾਹ ਲੈ ਆਇਆ ਤੇ ਸਭ ਨੂੰ ਚਾਹ ਫੜਾ ਕੇ ਫਿਰ ਆਪ ਹੀ ਉਹਨਾਂ ਕੋਲ ਬੈਠ ਗਿਆ। ਉਹ ਸਾਰੇ ਚਾਹ ਪਾਣੀ ਪੀਂਦੇ ਹੋਏ ਗੱਲਾਂ ਬਾਤਾਂ। ਧੰਨਵਾਦ ਜੀ, ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।